ਲਾਈਵ ਹੋਣ।
ਚੋਣਾਂ ਤੋਂ ਪਹਿਲਾਂ ਜਦੋਂ ਖੇਤੀਬਾੜੀ ਦੀ ਪੜ੍ਹਾਈ ਬੰਦ ਹੋਈ ਹੈ, ਚੋਣਾਂ ਤੋਂ ਪਹਿਲਾਂ ਉਹ ਜਦੋਂ ਇੱਥੇ ਲੰਮਾ ਟਾਈਮ ਧਰਨਾ ਵੀ ਚੱਲਿਆ, ਪ੍ਰਿੰਸੀਪਲ ਦਫ਼ਤਰ ਦੇ ਬਾਹਰ ਇੱਕ ਧਰਨਾ ਚੱਲਦਾ ਰਿਹਾ, ਉਹਦੇ ਵਿੱਚ ਆਮ ਆਦਮੀ ਪਾਰਟੀ ਦੇ ਜਿਹੜੇ ਗੁਰਦਿੱਤ ਸਿੰਘ ਸੇਖੋਂ ਆ, ਉਹ ਇੱਥੇ ਭੁੱਖ ਹੜਤਾਲ ਤੇ ਵੀ ਬੈਠਦੇ ਰਹੇ ਆ, ਧਰਨਿਆਂ 'ਚ ਲਗਾਤਾਰ ਸ਼ਮੂਲੀਅਤ ਕਰਦੇ ਰਹੇ ਆ ਤੇ ਉਹਨਾਂ ਨੇ ਇਹ ਵਾਅਦਾ ਕੀਤਾ ਸੀ ਕਿ ਚੋਣਾਂ ਤੋਂ ਬਾਅਦ ਅਸੀਂ ਖੇਤੀਬਾੜੀ ਦੀ ਪੜ੍ਹਾਈ ਸ਼ੁਰੂ ਕਰਾਂਗੇ। ਅਸੀਂ ਪੰਜਾਬ ਸਟੂਡੈਂਟਸ ਯੂਨੀਅਨ ਵੱਲੋਂ ਇਹ ਐਲਾਨ ਕਰਦੇ ਹਾਂ ਕਿ ਆਉਣ ਵਾਲੇ ਦਿਨਾਂ ਵਿੱਚ ਅਸੀਂ ਜਿਹੜਾ ਐਮਐਲਏ ਵਿਧਾਇਕ ਆ ਜਿਹੜਾ ਇੱਥੋਂ ਦਾ ਸੇਖੋਂ, ਉਹਨਾਂ ਦੇ ਘਰ ਦਾ ਘਿਰਾਓ ਵੀ ਕਰ ਸਕਦੇ ਹਾਂ। ਅਸੀਂ ਜਿੰਨਾ ਟਾਈਮ ਇਹ ਸਰਕਾਰੀ ਨਹੀਂ ਹੁੰਦਾ ਕੋਰਸ, ਅਸੀਂ ਸੰਘਰਸ਼ ਕਰਦੇ ਰਵਾਂਗੇ ਤੇ ਇਹ ਸੰਘਰਸ਼ ਦਾ ਖਮਿਆਜਾ ਜਿਹੜੀ ਆਮ ਆਦਮੀ ਪਾਰਟੀ ਨੂੰ ਬਹੁਤ ਬੁਰੀ ਤਰ੍ਹਾਂ ਭੁਗਤਣਾ ਪਊਗਾ। ਅਸੀਂ ਆਉਣ ਵਾਲੇ ਦਿਨਾਂ ਵਿੱਚ ਇਸ ਸੰਘਰਸ਼ ਨੂੰ ਜਿਹੜਾ ਵੱਡੇ ਰੂਪ 'ਚ ਵੀ ਉਲੀਕਣ ਦੀ ਕੋਸ਼ਿਸ਼ ਕਰਾਂਗੇ। ਇਹ 'ਚ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ ਨੂੰ ਵੀ ਜਿਹੜਾ ਉਹ ਸ਼ਾਮਲ ਕਰਨ ਦੀ ਕੋਸ਼ਿਸ਼ ਕਰਾਂਗੇ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਸਰਕਾਰੀ ਬਰਜਿੰਦਰਾ ਕਾਲਜ Faridkot ਦੇ ਵਿੱਚ ਬੀਐਸਸੀ ਐਗਰੀਕਲਚਰ ਦਾ ਮਾਮਲਾ ਇੱਕ ਵਾਰ ਫਿਰ ਭਖਿਆ ਏ ਤੇ ਇਹ ਹੁਣ ਫਿਰ ਇੱਕ ਵਾਰ ਸਿਆਸੀ ਮੁੱਦਾ ਬਣ ਸਕਦਾ ਏ। ਪੀਐਸਯੂ ਪੰਜਾਬ ਸਟੂਡੈਂਟ ਯੂਨੀਅਨ ਨੇ ਇਸ ਮਾਮਲੇ ਨੂੰ ਆਪਣੇ ਹੱਥ ਵਿੱਚ ਲਿਆ ਏ ਤੇ ਸੰਘਰਸ਼ ਸ਼ੁਰੂ ਕਰ ਦਿੱਤਾ ਹੈ। ਅਸਲ ਵਿੱਚ ਬੀਐਸਸੀ ਐਗਰੀਕਲਚਰ ਨੂੰ ਲੈ ਕੇ ਪਿਛਲੇ ਕਈ ਸਾਲਾਂ ਤੋਂ ਸੰਘਰਸ਼ ਚੱਲ ਰਿਹਾ ਹੈ ਤੇ ਕਾਂਗਰਸ ਸਰਕਾਰ ਵੇਲੇ ਵੀ ਚੱਲਦਾ ਰਿਹਾ। ਉਸ ਵੇਲੇ ਹੁਣ ਵੇਲੇ ਦੇ ਵਿਧਾਇਕ ਗੁਰਦਿੱਤ ਸਿੰਘ ਸੇਖੋਂ ਖੁਦ ਜਾ ਕੇ ਧਰਨਿਆਂ ਤੇ ਬੈਠਦੇ ਰਹੇ ਆ ਤੇ ਇਸ ਨੂੰ ਚਾਲੂ ਕਰਨ ਦੀ ਮੰਗ ਕਰਦੇ ਰਹੇ ਆ। ਉਸ ਤੋਂ ਬਾਅਦ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਪਿਛਲੇ ਸਾਲ ਇਹ ਮਾਮਲਾ ਭਖਿਆ ਤਾਂ ਗੁਰਦਿੱਤ ਸਿੰਘ ਸੇਖੋਂ ਨੇ ਸਰਕਾਰ ਦੇ ਨਾਲ ਗੱਲਬਾਤ ਕਰਕੇ ਦਾਖਲੇ ਕਰਵਾਏ ਤੇ ਹੁਣ ਫਿਰ ਇਹ ਮਾਮਲਾ ਉੱਥੇ ਹੀ ਇੱਕ ਵਾਰ ਫਿਰ ਆ ਖੜਾ ਹੈ, ਜਦੋਂ ਸਰਕਾਰ ਨੇ ਇੱਕ ਪੱਤਰ ਜਾਰੀ ਕਰਕੇ ਬੀਐਸਸੀ ਐਗਰੀਕਲਚਰ ਨੂੰ ਸੈਲਫ ਫਾਈਨਾਂਸ ਸਕੀਮ ਅਧੀਨ ਚਲਾਉਣ ਦਾ ਫੈਸਲਾ ਕੀਤਾ ਹੈ। ਪੰਜਾਬ ਸਟੂਡੈਂਟ ਯੂਨੀਅਨ ਦੀ ਆਗੂ ਹਰਵੀਰ ਨੇ ਅੱਜ ਆਪਣੇ ਸਾਥੀਆਂ ਸਮੇਤ ਪਹਿਲਾਂ ਬਰਜਿੰਦਰਾ ਕਾਲਜ ਦੇ ਪ੍ਰਿੰਸੀਪਲ ਦਫ਼ਤਰ ਅੱਗੇ ਧਰਨਾ ਦਿੱਤਾ, ਨਾਅਰੇਬਾਜ਼ੀ ਕੀਤੀ ਤੇ ਫਿਰ ਦੱਸਿਆ ਕਿ ਜਿਹੜੀ ਸੈਲਫ ਫਾਈਨਾਂਸ ਸਕੀਮ ਆ ਉਸ ਕਾਰਨ ਫੀਸਾਂ ਕਈ ਗੁਣਾ ਵੱਧ ਜਾਣਗੀਆਂ, ਜੋ ਕਿ ਉਹਨਾਂ ਨੂੰ ਮਨਜ਼ੂਰ ਨਹੀਂ, ਕਿਉਂਕਿ ਕਾਲਜ ਦੇ ਵਿੱਚ ਆਮ ਪਰਿਵਾਰਾਂ ਦੇ ਲੋਕ ਪੜ੍ਹਦੇ ਆ ਤੇ ਇੰਨੀਆਂ ਫੀਸਾਂ ਨਹੀਂ ਦੇ ਸਕਦੇ। ਉਹਨਾਂ ਮੰਗ ਕਰਦਿਆਂ ਚੇਤਾਵਨੀ ਦਿੱਤੀ ਕਿ ਜੇ ਸਰਕਾਰ ਨੇ ਤੁਰੰਤ ਇਹ ਫੈਸਲਾ ਵਾਪਸ ਨਹੀਂ ਲਿਆ ਤੇ ਬੀਐਸਸੀ ਐਗਰੀਕਲਚਰ ਦੀ ਪੜ੍ਹਾਈ ਪਹਿਲਾਂ ਵਾਂਗ ਹੀ ਸਰਕਾਰ ਅਧੀਨ ਨਹੀਂ ਕੀਤੀ ਤਾਂ ਉਹਨਾਂ ਨੂੰ ਮਜਬੂਰ ਹੋ ਕੇ ਧਰਨੇ ਲਾਉਣੇ ਪੈਣਗੇ, ਮੁਜ਼ਾਹਰੇ ਕਰਨੇ ਪੈਣਗੇ ਤੇ ਘਿਰਾਓ ਵੀ ਕਰਨੇ ਪੈਣਗੇ।
ਸਰਕਾਰੀ ਬਰਜਿੰਦਰਾ ਕਾਲਜ ਜਿਹੜਾ ਕਿ ਇੱਕ ਸਰਕਾਰੀ ਕਾਲਜ ਆ, ਇੱਥੇ ਸੈਲਫ ਫਾਈਨਾਂਸ ਕੋਰਸ ਜਿਹੜੇ ਚਲਾਏ ਜਾ ਰਹੇ ਆ। ਇਸ ਵਾਰ ਬੀਐਸਸੀ ਐਗਰੀਕਲਚਰ ਜਿਹੜੀ ਪਿਛਲੇ ਸਾਲ ਬਹੁਤ ਲੰਮੇ ਸੰਘਰਸ਼ਾਂ ਦੌਰਾਨ ਲੋਕਾਂ ਨੇ ਸਰਕਾਰੀ ਕਰਾਈ ਸੀਗੀ, ਦੁਬਾਰਾ ਚਲਵਾਈ ਸੀ। ਹੁਣ ਇਸ ਸਾਲ ਪੰਜਾਬ ਸਰਕਾਰ ਨੇ ਨੋਟਿਸ ਕੱਢਿਆ ਕਿ ਪੰਜਾਬ ਸਰਕਾਰ ਇਹਨੂੰ ਸੈਲਫ ਫਾਈਨਾਂਸ ਜਿਹੜੀ ਕਰਨਾ ਚਾਹੁੰਦੀ ਆ। ਇਸ ਦਾ ਜਿਹੜਾ ਕਾਲਜ ਦੇ ਪ੍ਰਸ਼ਾਸਨ ਵੱਲੋਂ ਵੀ ਜਿਹੜਾ ਵਿਰੋਧ ਕੀਤਾ ਜਾ ਰਿਹਾ, ਪਰ ਅਸੀਂ ਵਿਦਿਆਰਥੀ ਜਥੇਬੰਦੀ ਇਹ ਕਹਿਣਾ ਚਾਹੁੰਦੇ ਹਾਂ ਕਿ ਆਮ ਆਦਮੀ ਪਾਰਟੀ ਜਿਹੜੀ ਇੱਥੇ ਪਹਿਲਾਂ ਭੁੱਖ ਹੜਤਾਲਾਂ ਤੇ ਵੀ ਬੈਠਦੀ ਰਹੀ ਹੈ ਇਸ ਚੋਣਾਂ ਤੋਂ ਪਹਿਲਾਂ ਕਿ ਖੇਤੀਬਾੜੀ ਦੀ ਪੜ੍ਹਾਈ ਨੂੰ ਸ਼ੁਰੂ ਕੀਤਾ ਜਾਵੇ। ਹੁਣ ਜਦੋਂ ਖੇਤੀਬਾੜੀ ਦੀ ਪੜ੍ਹਾਈ ਜਿਹੜੀ ਦੁਬਾਰਾ ਸ਼ੁਰੂ ਹੋਈ ਹੈ ਧਰਨੇ ਪ੍ਰਦਰਸ਼ਨਾਂ ਨਾਲ, ਤੇ ਹੁਣ ਉਹ ਆਪ ਜਿਹੜੀ ਆਮ ਆਦਮੀ ਪਾਰਟੀ ਇਹਨੂੰ ਸੈਲਫ ਫਾਈਨਾਂਸ ਕਰਨਾ ਚਾਹੁੰਦੀ ਆ।
ਅਸੀਂ ਇਹਦਾ ਵਿਰੋਧ ਕਰਦੇ ਆ। ਪੰਜਾਬ ਸਰਕਾਰ ਸਰਕਾਰੀ ਕਾਲਜਾਂ ਨੂੰ ਇੱਕ ਇੱਕ ਕਰਕੇ ਕੋਰਸ ਪ੍ਰਾਈਵੇਟ ਕਰਕੇ ਪ੍ਰਾਈਵੇਟ ਕਰਨਾ ਚਾਹੁੰਦੀ ਆ। ਅਸੀਂ ਇਹਦਾ ਵਿਰੋਧ ਕਰਦੇ ਆ। ਅਸੀਂ ਇਹ ਕਦੇ ਬਰਦਾਸ਼ਤ ਨਹੀਂ ਕਰਾਂਗੇ ਕਿ ਖੇਤੀਬਾੜੀ ਦੀ ਪੜ੍ਹਾਈ ਜਿਹੜੀ ਪ੍ਰਾਈਵੇਟ ਹੋਵੇ। ਪੰਜਾਬ ਇੱਕ ਖੇਤੀ ਪ੍ਰਧਾਨ ਸੂਬਾ, ਅਸੀਂ ਚਾਹੁੰਦੇ ਹਾਂ ਕਿ ਇੱਥੇ ਖੇਤੀਬਾੜੀ ਮਾਡਲ ਜਿਹੜਾ ਬਦਲਿਆ ਜਾਣਾ ਚਾਹੀਦਾ, ਖੇਤੀ ਪ੍ਰਬੰਧ ਜਿਹੜਾ ਚੰਗਾ ਹੋਣਾ ਚਾਹੀਦਾ। ਇਹਦੇ ਲਈ ਜ਼ਰੂਰੀ ਹੈ ਕਿ ਖੇਤੀਬਾੜੀ ਦੀ ਪੜ੍ਹਾਈ ਨੂੰ ਜਿਹੜੇ ਵੱਡੇ ਪੱਧਰ ਤੇ ਕੀਤਾ ਜਾਵੇ। ਅਸੀਂ ਪੰਜਾਬ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਕਿ ਆਪਦਾ ਜਿਹੜਾ ਸੈਲਫ ਫਾਈਨਾਂਸ ਦਾ ਫੈਸਲਾ ਉਹ ਵਾਪਸ ਲਵੇ, ਖੇਤੀਬਾੜੀ ਦੀ ਪੜ੍ਹਾਈ ਨੂੰ ਜਿਹੜਾ ਸਰਕਾਰੀ ਕਰੇ। ਤੇ ਇੱਥੇ ਜੇ ਸਰਕਾਰ ਨੂੰ ਲੱਗਦਾ ਵੀ ਇੱਥੇ ਲੈਬ ਦੀ ਘਾਟ ਆ ਤੇ ਜਾਂ ਜ਼ਮੀਨ ਘੱਟ ਆ ਖੇਤੀਬਾੜੀ ਲਈ, ਤਾਂ ਉਹਦੀ ਰਿਕੁਆਇਰਮੈਂਟ ਪੂਰੀ ਕਰਨਾ ਸਰਕਾਰ ਦੀ ਜ਼ਿੰਮੇਵਾਰੀ ਆ। ਸਰਕਾਰ ਇੱਥੇ ਲੈਬ ਦਾ ਪ੍ਰਬੰਧ ਕਰੇ। ਅਗਰ ਜ਼ਮੀਨ ਘੱਟ ਆ ਤਾਂ ਜ਼ਮੀਨ ਜਿਹੜੀ ਜਿੰਨੀ ਵੀ ਚਾਹੀਦੀ ਹੈ ਖੇਤੀਬਾੜੀ ਦੇ ਡਿਪਾਰਟਮੈਂਟ ਨੂੰ, ਉਨੀ ਜ਼ਮੀਨ ਸਰਕਾਰ ਜਿਹੜੀ ਉਹ ਉਪਲਬਧ ਕਰਾਵੇ ਤੇ ਖੇਤੀਬਾੜੀ ਦੀ ਪੜ੍ਹਾਈ ਨੂੰ ਜਿਹੜਾ ਸਰਕਾਰੀ ਤੌਰ ਤੇ ਚਲਾਇਆ ਜਾਵੇ, ਕਿਉਂਕਿ ਇੱਥੇ ਆਮ ਘਰਾਂ ਦੇ ਬੱਚੇ ਪੜ੍ਹਦੇ ਸਰਕਾਰੀ ਕਾਲਜਾਂ 'ਚ, ਘੱਟ ਫੀਸ ਤੇ ਪੜ੍ਹਾਈ ਕਰਦੇ ਆ। ਉਹ ਸੈਲਫ ਫਾਈਨਾਂਸ ਜਿਹੜੀ ਫੀਸ ਜਿਹੜੀ ਤਰਾਸੀ ਚੁਰਾਸੀ ਹਜ਼ਾਰ ਰੁਪਏ ਫੀਸ ਇਹਨਾਂ ਨੇ ਤੈਅ ਕੀਤੀ ਇੱਕ ਸਾਲ ਦੀ, ਉਹ ਇੰਨੀ ਫੀਸ ਭਰ ਕੇ ਜਿਹੜਾ ਕੋਈ ਵੀ ਖੇਤੀਬਾੜੀ ਦੀ ਪੜ੍ਹਾਈ ਨਹੀਂ ਕਰ ਸਕਦਾ। ਆਮ ਘਰਾਂ ਦੇ ਬੱਚੇ ਜਿਹੜੇ ਇੱਥੇ ਸਰਕਾਰੀ ਕਾਲਜ ਵਿੱਚ ਘੱਟ ਫੀਸਾਂ ਤੇ ਪੜ੍ਹਦੇ ਆ, ਉਹਨਾਂ ਉਹਨਾਂ ਤੋਂ ਪੜ੍ਹਾਈ ਖੋਹਣ ਦਾ ਇਹ ਮਾਮਲਾ। ਅਸੀਂ ਇਹ ਮੰਗ ਕਰਦੇ ਹਾਂ ਕਿ ਸਰਕਾਰੀ ਤੌਰ ਤੇ ਇਸ ਕਾਲਜ ਨੂੰ, ਕਾਲਜ ਵਿੱਚ ਜਿੰਨੇ ਵੀ ਕੋਰਸ ਆ, ਭਾਵੇਂ ਉਹ ਬੀਕਾਮ ਆ, ਬੀ ਸੀ ਏ ਆ, ਜਿੰਨੇ ਵੀ ਕੋਰਸ ਆ ਜਾਂ ਨਵੇਂ ਕੋਰਸ ਜਿਹੜੇ ਬਿਜ਼ਨਸ ਦੇ ਨਾਲ ਚਲਾਏ ਆ ਸੈਲਫ ਫਾਈਨਾਂਸ, ਸਰਕਾਰ ਉਹਨਾਂ ਨੂੰ ਸਰਕਾਰੀ ਤੌਰ ਤੇ ਚਲਾਵੇ ਤੇ ਬੀਐਸਸੀ ਐਗਰੀਕਲਚਰ ਨੂੰ ਸੈਲਫ ਫਾਈਨਾਂਸ ਦਾ ਕਰਨ ਦਾ ਜਿਹੜਾ ਫੈਸਲਾ ਉਹ ਵਾਪਸ ਲਵੇ।
ਤੇ ਪਿਛਲੇ ਸਾਲ ਸਰਕਾਰ ਆਪ ਵਿਧਾਇਕ ਆ ਕੇ ਸ਼ੁਰੂ ਕਰਵਾ ਕੇ ਗਿਆ ਸੀਗਾ, ਉਹਦਾ ਫਿਰ ਕੀ ਹੋਇਆ?
ਸਰ, ਇੱਥੇ ਜਦੋਂ ਆਮ ਆਦਮੀ ਪਾਰਟੀ ਚੋਣਾਂ ਤੋਂ ਪਹਿਲਾਂ ਜਦੋਂ ਖੇਤੀਬਾੜੀ ਦੀ ਪੜ੍ਹਾਈ ਬੰਦ ਹੋਈ ਹੈ, ਚੋਣਾਂ ਤੋਂ ਪਹਿਲਾਂ ਉਹ ਜਦੋਂ ਇੱਥੇ ਲੰਮਾ ਟਾਈਮ ਧਰਨਾ ਵੀ ਚੱਲਿਆ, ਪ੍ਰਿੰਸੀਪਲ ਦਫ਼ਤਰ ਦੇ ਬਾਹਰ ਇੱਕ ਧਰਨਾ ਚੱਲਦਾ ਰਿਹਾ, ਉਹਦੇ ਵਿੱਚ ਆਮ ਆਦਮੀ ਪਾਰਟੀ ਦੇ ਜਿਹੜੇ ਗੁਰਦਿੱਤ ਸਿੰਘ ਸੇਖੋਂ ਆ, ਉਹ ਇੱਥੇ ਭੁੱਖ ਹੜਤਾਲ ਤੇ ਵੀ ਬੈਠਦੇ ਰਹੇ ਆ, ਧਰਨਿਆਂ 'ਚ ਲਗਾਤਾਰ ਸ਼ਮੂਲੀਅਤ ਕਰਦੇ ਰਹੇ ਆ ਤੇ ਉਹਨਾਂ ਨੇ ਇਹ ਵਾਅਦਾ ਕੀਤਾ ਸੀ ਕਿ ਚੋਣਾਂ ਤੋਂ ਬਾਅਦ ਅਸੀਂ ਖੇਤੀਬਾੜੀ ਦੀ ਪੜ੍ਹਾਈ ਸ਼ੁਰੂ ਕਰਾਂਗੇ। ਚੋਣਾਂ ਤੋਂ ਬਾਅਦ ਜਦੋਂ ਆਮ ਆਦਮੀ ਪਾਰਟੀ ਬਹੁਮਤ ਵਿੱਚ ਜਿਹੜੀ ਪੰਜਾਬ ਸਰਕਾਰ ਉਹਨਾਂ ਨੇ ਬਣਾਈ ਤੇ ਉਹਦੇ ਵਿੱਚ ਉਹਨਾਂ ਨੇ ਗੱਲ ਦੀ ਹੱਡੀ ਬਣਿਆ ਸੀ ਖੇਤੀਬਾੜੀ ਦੀ ਪੜ੍ਹਾਈ, ਉਹਨਾਂ ਨੇ ਇੱਕ ਐਗਰੀਕਲਚਰ ਨੂੰ ਦੁਬਾਰਾ ਚਲਾਇਆ, ਪਰ ਹੁਣ ਉਹ ਚਲਾ ਕੇ ਜਿਹੜੀ ਉਹ ਵਾਪਸ ਆਪਦੇ ਫੈਸਲੇ ਤੋਂ ਭੱਜੀ ਆ।
ਇਹ ਜਿਹੜਾ ਸੈਲਫ ਫਾਈਨਾਂਸ ਤੁਸੀਂ ਕਹਿ ਰਹੇ ਹੋ ਪੱਤਰ ਜਾਰੀ ਹੋਇਆ, ਇਹ ਹੈ ਕੀ ਸੀ?
ਇਹ ਚ ਸੈਲਫ ਫਾਈਨਾਂਸ ਦਾ ਮਤਲਬ ਇਹ ਹੁੰਦਾ ਵੀ ਸਰਕਾਰ ਇਸ ਕੋਰਸ ਨੂੰ ਨਹੀਂ ਚਲਾਉਣਾ ਚਾਹੁੰਦੀ, ਨਹੀਂ ਚਲਾ ਸਕਦੀ। ਅਗਰ ਕਾਲਜ ਚਲਾਉਣਾ ਚਾਹੁੰਦਾ ਤਾਂ ਆਪਦੇ ਪੱਧਰ ਤੇ ਆਪ ਚਲਾਵੇ। ਇਹਦਾ ਮਤਲਬ ਇਹ ਆ ਵੀ ਸਰਕਾਰ ਜਿਹੜੀ ਉਹ ਨਾ ਤਾਂ ਕਿਸੇ ਨੂੰ ਇੱਥੇ ਜਿਹੜੀ ਤਨਖਾਹ ਦੇਊਗੀ, ਨਾ ਜਿਹੜੀ ਕੋਈ ਵੀ ਬਣਦੀ ਜਿਹੜੀ ਇੱਥੇ ਕੋਈ ਵੀ ਖਰਚਾ ਹੋਊਗਾ ਸਰਕਾਰ ਨਹੀਂ ਦੇਊਗੀ, ਉਹਦੇ ਤੇ ਕਾਲਜ ਆਪ ਜਿਹੜਾ ਸਾਰਾ ਕੁਝ ਕਰੂਗਾ। ਇਹ ਤੇ ਜੇ ਹੁਣ ਕਿਸੇ ਟੀਚਰ ਨੂੰ ਤਨਖਾਹ ਦੇਣੀ ਆ ਤਾਂ ਉਹ ਕਾਲਜ ਤੈਅ ਕਰੂਗਾ, ਕਾਲਜ ਦੇਊਗਾ ਤਨਖਾਹ ਆਪਦੇ ਵੱਲੋਂ, ਤੇ ਉਹ ਕਿੱਥੋਂ ਆਊਗੀ? ਉਹ ਫੀਸਾਂ ਤੋਂ ਆਊਗੀ। ਵਧਾ ਚੜਾ ਕੇ ਫੀਸਾਂ ਲਈਆਂ ਜਾਣਗੀਆਂ ਤਾਂ ਹੀ ਜਿਹੜੇ ਉਹ ਟੀਚਰਾਂ ਨੂੰ ਤਨਖਾਹ ਮਿਲੂਗੀ, ਜਾਂ ਕੋਈ ਬਿਲਡਿੰਗ ਦੀ ਕੋਈ ਰਿਕੁਆਇਰਮੈਂਟ ਆ ਜਾਂ ਖੇਤੀਬਾੜੀ ਦੀ ਕੋਈ ਲੈਬ ਦੀ ਰਿਕੁਆਇਰਮੈਂਟ ਆ, ਤਾਂ ਉਹ ਸਾਰਾ ਕੁਝ ਕਾਲਜ ਆਪ ਕਰੂਗਾ। ਤੇ ਕਾਲਜ ਕੋਲੇ ਕੋਈ ਇਹੋ ਜਿਹੀ ਕੋਈ ਇੱਥੇ ਕੋਈ ਹੋਰ ਇਨਕਮ ਦਾ ਸੋਰਸ ਨਹੀਂ, ਕਾਲਜ ਕੋਲੇ ਸਾਰਾ ਇਕੱਲੀਆਂ ਫੀਸਾਂ ਦਾ ਸੋਰਸ ਹੁੰਦਾ। ਮਤਲਬ ਸਾਰਾ ਕੁਝ ਖੇਤੀਬਾੜੀ ਦੀ ਪੜ੍ਹਾਈ ਜੇ ਚਾਲੂ ਕਰਨੀ ਹੈ ਤਾਂ ਉਹ ਫੀਸਾਂ ਤੋਂ ਕੀਤੀ ਜਾਊਗੀ, ਤੇ ਇੰਨੀਆਂ ਫੀਸਾਂ ਜਿਹੜੇ ਲੱਖਾਂ ਰੁਪਏ ਫੀਸ ਵਧਾ ਕੇ ਹੀ ਇਹ ਜਿਹੜਾ ਪੋਸੀਬਲ ਹੋਊਗਾ।
ਜੇਕਰ ਇਹ ਫੈਸਲਾ ਵਾਪਸ ਨਹੀਂ ਲਿਆ ਜਾਂਦਾ ਤਾਂ ਕਿਸ ਤਰ੍ਹਾਂ ਦਾ?
ਪਹਿਲਾਂ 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 ਫੀਸ ਕਿੰਨੀ ਸੀ ਤੇ ਇਹਦੇ ਨਾਲ ਕਿੰਨੀ ਹੋ ਜਾਣੀ?
ਪਹਿਲਾਂ ਕੁਛ ਤੀਹ ਹਜ਼ਾਰ ਦੇ ਕਰੀਬ ਫੀਸ ਸੀ, ਹੁਣ ਜਿਹੜੀ ਚੁਰਾਸੀ ਹਜ਼ਾਰ ਕੁਛ ਇੱਕ ਸਾਲ ਦੀ ਜਿਹੜੀ ਫੀਸ ਉਹ ਕਹੀ ਜਾ ਰਹੀ ਹੈ।
ਜੇਕਰ ਇਹ ਫੈਸਲਾ ਵਾਪਸ ਨਹੀਂ ਲਿਆ ਜਾਂਦਾ ਤਾਂ ਅਗਲਾ ਪ੍ਰੋਗਰਾਮ ਤੁਹਾਡਾ ਕਿਸ ਤਰ੍ਹਾਂ ਦਾ ਹੋ ਸਕਦਾ?
ਅਸੀਂ ਪੰਜਾਬ ਸਟੂਡੈਂਟਸ ਯੂਨੀਅਨ ਵੱਲੋਂ ਇਹ ਐਲਾਨ ਕਰਦੇ ਹਾਂ ਕਿ ਆਉਣ ਵਾਲੇ ਦਿਨਾਂ ਵਿੱਚ ਅਸੀਂ ਜਿਹੜਾ ਐਮਐਲਏ ਵਿਧਾਇਕ ਆ ਜਿਹੜਾ ਇੱਥੋਂ ਦਾ ਸੇਖੋਂ, ਉਹਨਾਂ ਦੇ ਘਰ ਦਾ ਘਿਰਾਓ ਵੀ ਕਰ ਸਕਦੇ ਹਾਂ। ਅਸੀਂ ਜਿੰਨਾ ਟਾਈਮ ਇਹ ਸਰਕਾਰੀ ਨਹੀਂ ਹੁੰਦਾ ਕੋਰਸ, ਅਸੀਂ ਸੰਘਰਸ਼ ਕਰਦੇ ਰਵਾਂਗੇ ਤੇ ਇਹ ਸੰਘਰਸ਼ ਦਾ ਖਮਿਆਜਾ ਜਿਹੜੀ ਆਮ ਆਦਮੀ ਪਾਰਟੀ ਨੂੰ ਬਹੁਤ ਬੁਰੀ ਤਰ੍ਹਾਂ ਭੁਗਤਣਾ ਪਊਗਾ। ਅਸੀਂ ਆਉਣ ਵਾਲੇ ਦਿਨਾਂ ਵਿੱਚ ਇਸ ਸੰਘਰਸ਼ ਨੂੰ ਜਿਹੜਾ ਵੱਡੇ ਰੂਪ 'ਚ ਵੀ ਉਲੀਕਣ ਦੀ ਕੋਸ਼ਿਸ਼ ਕਰਾਂਗੇ। ਇਹ 'ਚ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ ਨੂੰ ਵੀ ਜਿਹੜਾ ਉਹ ਸ਼ਾਮਲ ਕਰਨ ਦੀ ਕੋਸ਼ਿਸ਼ ਕਰਾਂਗੇ।